ਪੁਰਾਣੇ ਵੇਲਿਆਂ ਦੀ ਗੱਲ ਹੈ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਨਾਂ ਦੇ ਘਰ ਅੰਤਾਂ ਦੀ ਗਰੀਬੀ ਸੀ। ਕਹਿੰਦੇ ਉਹਦੇ ਕੋਲ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ ਤੇ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਧੀ ਪੁੱਤ ਹੌਲੀ ਹੌਲੀ ਵੱਡੇ ਹੋਣ ਲੱਗੇ। ਉਹਦੀ ਘਰ ਵਾਲੀ ਕਹਿੰਦੀ ਵੀ ਹੁਣ ਧੀ ਪੁੱਤ ਜਵਾਨ ਹੋਣ ਵਾਲੇ ਨੇ, ਵੀ ਵੱਡੇ ਹੋਣ ਦੇ ਨੇ, ਆਪਾਂ ਇਹਨਾਂ ਨੂੰ ਸਕੂਲ ਵੀ ਪੜ੍ਹਨੇ ਪਾਈਏ ਤੇ ਇਹਨਾਂ ਦੀ ਜ਼ਰੂਰਤ ਦੀਆਂ ਹਰੇਕ ਚੀਜ਼ਾਂ ਇਹਨਾਂ ਨੂੰ ਦਿਆ ਕਰੀਏ। ਕਹਿੰਦੇ ਦੋਵੇਂ ਜਣੇ ਕਹਿੰਦੇ ਵੀ ਠੀਕ ਹੈ। ਹੁਣ ਵਿਚਾਰਾ ਦਿਹਾੜੀ ਕਰਕੇ ਲਿਆਉਂਦਾ, ਉਹਦੇ ਨਾਲ ਤਾਂ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਸੀ। ਕਹਿੰਦੇ ਅੱਜ ਪਤਨੀ ਨੇ ਕਿਹਾ ਵੀ ਅੱਜ ਇੰਨੇ ਕੁ ਪੈਸੇ ਇਕੱਠੇ ਕਰਕੇ ਲੈ ਆਇਆ ਜੇ ਵੀ ਕੱਲ੍ਹ ਇਹਨਾਂ ਨੂੰ ਪੜ੍ਹਨ ਪਾ ਸਕੀਏ। ਕਹਿੰਦੇ ਉਹ ਨਾ ਹੁਣ ਜਾਂਦਾ, ਪਰ ਅੱਜ ਤੇ ਦਿਹਾੜੀ ਵੀ ਨਹੀਂ ਮਿਲੀ ਹੁੰਦੀ। ਕਹਿੰਦੇ ਉਹਨਾਂ ਤੇ ਮੈਨੂੰ ਹੋਰ ਪੈਸੇ ਲਈ ਗਿਆ ਏ, ਮੇਰੇ ਕੋਲ ਤਾਂ ਘਰ ਰਾਸ਼ਨ ਲੈ ਕੇ ਜਾਣ ਲਈ ਪੈਸੇ ਨਹੀਂ ਹੈਗੇ। ਕਹਿੰਦਾ ਸੋਚਦਾ ਵੀ ਐਵੇਂ ਕਰਦਾ, ਆਪਣੇ ਖੇਤ 'ਚ ਜਾ ਕੇ, ਭਾਵ ਵੀ ਜਿਹੜਾ ਖੇਤ ਦਾ ਟੁਕੜਾ ਹੁੰਦਾ, ਕਹਿੰਦੇ ਉਹ ਵੀ ਬੰਜਰ ਹੀ ਪਿਆ ਹੁੰਦਾ, ਨਾ ਉੱਥੇ ਪਾਣੀ ਤੇ ਨਾ ਹੀ ਉੱਥੇ ਕੁਛ, ਜਿਸ ਕਰਕੇ ਫਸਲ ਨਹੀਂ ਸੀ ਹੁੰਦੀ। ਉੱਥੇ ਜਾ ਕੇ ਤੇ ਕਹਿੰਦਾ ਐਵੇਂ ਕਰਨਾ ਵਾ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਉਹਨਾਂ ਦਾ ਵੀ ਤੇ ਪਾਲਣ ਪੋਸ਼ਣ ਹੋ ਹੀ ਜਾਂਦਾ। ਰੱਸਾ ਫੜਿਆ ਤੇ ਆਪਣੇ ਗਲ 'ਚ ਪਾਉਣ ਲੱਗਾ। ਇੰਨੇ ਨੂੰ ਕਹਿੰਦੇ ਜਿਹੜਾ ਉੱਥੇ ਨਾ ਲੰਘ ਇੱਕ ਸੰਤ ਫਕੀਰ ਲੰਘਦੇ ਪਏ ਸਨ। ਉਹਨਾਂ ਨੇ ਕਿਹਾ ਵੀ ਭਲੇ ਪੁਰਖਾ, ਇਹ ਕੀ ਕਰਦਾ ਪਿਆ? ਹੁਣ ਸੰਤ ਫਕੀਰ ਜੀ ਨੂੰ ਦੱਸਦਾ ਵੀ ਘਰ ਗਰੀਬੀ ਏ, ਇਹਦੇ ਕਰਕੇ ਇਹ ਕੁਝ ਕਰਨ ਚੱਲਿਆ। ਸੰਤ ਫਕੀਰ ਕਹਿੰਦੇ ਭਲੇ ਪੁਰਖਾ, ਇਹ ਜਿਹੜਾ ਜੀਵਨ ਦਾਨ ਏ ਪਰਮਾਤਮਾ ਨੇ ਦਿੱਤਾ, ਐਵੇਂ ਨਾ ਕਰ। ਤੇਰੇ ਖੇਤ ਦੇ ਨਾ ਇੱਕ ਪਰਲੇ ਪਾਸੇ ਉੱਥੇ ਚਾਰ ਟੱਪੇ ਕਹੀ ਨਾਲ ਮਾਰੀਂ ਤੇ ਤੇਰੀ ਸਾਰੀ ਗਰੀਬੀ ਦੂਰ ਹੋ ਜਾਏਗੀ, ਪਰ ਯਾਦ ਰੱਖੀਂ ਪੰਜਵਾਂ ਟੱਪਾ ਨਾ ਮਾਰੀਂ, ਪੰਜਵਾਂ ਟੱਪਾ ਤੇਰੇ ਘਰ ਦੁੱਖ ਮੁਸ਼ਕਿਲਾਂ ਇਸ ਤੋਂ ਵੀ ਵੱਧ ਲੈ ਕੇ ਤੇ ਆ ਜਾਵੇਗਾ। ਕਹਿੰਦੇ ਉਹ ਸੰਤ ਫਕੀਰ ਉੱਥੋਂ ਚਲੇ ਗਏ। ਉਹਨਾਂ ਦੱਸਿਆ ਵੀ ਨਾਲ ਹੀ ਇੱਥੇ ਜਿਹੜਾ ਜੰਗਲ ਏ ਉੱਥੇ ਮੈਂ ਰਹਿਣਾ ਵਾਂ। ਹੁਣ ਘਰ ਜਾਂਦਾ ਤੇ ਕਹੀ ਲੈ ਕੇ ਆਉਂਦਾ। ਕਹਿੰਦੇ ਇੱਕ ਹੀ ਟੱਪਾ ਮਾਰਦਾ ਤੇ ਵਿੱਚੋਂ ਚਾਰ ਉਹਨੂੰ ਹੀਰੇ ਲੱਭਦੇ ਨੇ। ਉਹ ਹੀਰੇ ਬੜੇ ਬੇਸ਼ਕੀਮਤੀ ਹੁੰਦੇ ਨੇ। ਘਰ ਲੈ ਕੇ ਚਲਿਆ ਜਾਂਦਾ। ਘਰ ਜਾ ਕੇ ਆਪਣੀ ਪਤਨੀ ਨੂੰ ਦੱਸਦਾ ਵੀ ਹੁਣ ਆਪਾਂ ਨੂੰ ਗਰੀਬੀ 'ਚ ਕਦੀ ਕੁਝ ਵੀ ਦਲਿੱਦਰ ਤੇ ਗਰੀਬੀ ਆਪਣੇ ਘਰੋਂ ਕੋਹਾਂ ਦੂਰ ਹੋ ਗਏ ਨੇ। ਉਹ ਕਹਿੰਦੇ ਵੀ ਕਿਵੇਂ ਹੋਇਆ? ਕਹਿੰਦੇ ਵੀ ਐਵੇਂ ਸੰਤ ਫਕੀਰ ਨੇ ਦੱਸਿਆ ਵੀ ਆਪਣੀ ਜ਼ਮੀਨ ਦੇ ਪਰਲੇ ਪਾਸੇ ਤੂੰ ਟੱਪਾ ਮਾਰ ਤੇ ਤੈਨੂੰ ਉੱਥੇ ਜਿਹੜਾ ਵੀ ਚਾਰ ਟੱਪੇ ਮਾਰੀਂ ਵੀ ਤੇਰੀ ਸਾਰੀ ਗਰੀਬੀ ਦੂਰ ਹੋ ਜਾਏਗੀ, ਪਰ ਪੰਜਵਾਂ ਟੱਪਾ ਨਾ ਮਾਰੀਂ। ਉਹ ਕਹਿੰਦੀ ਵੀ ਤੁਸੀਂ ਕਿੰਨੇ ਟੱਪੇ ਮਾਰੇ ਨੇ? ਉਹ ਕਹਿੰਦਾ ਵੀ ਮੈਂ ਤਾਂ ਇੱਕ ਹੀ ਟੱਪਾ ਮਾਰ ਕੇ ਤੇ ਆ ਗਿਆ ਵਾਂ। ਕਹਿੰਦੀ ਫਿਰ ਕੱਲ੍ਹ ਚੱਲਾਂਗੇ ਤੇ ਕੱਲ੍ਹ ਆਪਾਂ ਬਾਕੀ ਟੱਪੇ ਵੀ ਮਾਰ ਕੇ ਵੀ ਉੱਥੇ ਕਹੀ ਨਾਲ ਪੁੱਟ ਕੇ ਤੇ ਬਾਕੀ ਸਮਾਨ ਵੀ ਲੈ ਆਵਾਂਗੇ। ਕਹਿੰਦਾ ਚੱਲ ਠੀਕ ਹੈ। ਦੋਵੇਂ ਜਣੇ ਜਾਣ ਲੱਗਦੇ ਆ। ਪੁੱਤਰ ਕਹਿੰਦਾ ਮੈਂ ਵੀ ਨਾਲ ਜਾਣਾ। ਉਹਨੇ ਬੜਾ ਸਮਝਾਇਆ ਵੀ ਤੂੰ ਘਰ ਰਹਿ। ਉਹਨੇ ਕਿਹਾ ਨਹੀਂ, ਮੈਂ ਨਾਲ ਹੀ ਜਾਣਾ।
ਉਸ ਨੂੰ ਲੈ ਕੇ ਤੇ ਚਲੇ ਗਏ। ਹੁਣ ਉਹਨੇ ਦੂਜਾ ਟੱਪਾ ਮਾਰਿਆ, ਉੱਥੋਂ ਹੋਰ 4 ਹੀਰੇ ਲੱਭੇ। ਐਵੇਂ ਕਰਦੇ ਕਰਦੇ ਚਾਰੇ ਟੱਪੇ ਮਾਰ ਦਿੱਤੇ। ਪਹਿਲਾਂ ਹੀਰੇ, ਸੋਨਾ, ਚਾਂਦੀ ਬੜਾ ਕੁਝ ਲੱਭ ਆਇਆ। ਕਹਿੰਦਾ ਚਲੋ ਹੁਣ ਭਾਗਵਾਨੇ ਘਰ ਚੱਲੀਏ ਵੀ ਸੰਤ ਫਕੀਰ ਨੇ ਤਾਂ ਆਪਣੀ ਜੂਨ ਹੀ ਸੁਧਾਰ ਦਿੱਤੀ ਹੈ। ਪਤਨੀ ਕਹਿਣ ਲੱਗੀ, ਨਹੀਂ ਜੀ, ਆਪਾਂ ਘਰ ਨਹੀਂ ਜਾਣਾ, ਅੱਗੇ ਵੀ ਆਪਾਂ ਹੋਰ ਟੱਪੇ ਮਾਰੀਏ, ਇੱਕ ਦੋ ਥਾਂ ਰਹਿੰਦੀ ਏ ਤੇ ਉਸ ਤੋਂ ਬਾਅਦ ਆਪਾਂ ਘਰ ਚੱਲਦੇ ਹਾਂ। ਕਹਿੰਦੇ ਨਹੀਂ ਭਾਗਵਾਨੇ, ਉਹ ਸੰਤ ਜੀ ਨੇ ਕਿਹਾ ਸੀ ਵੀ ਅੱਗੇ ਟੱਪੇ ਨਾ ਮਾਰੀਂ, ਨਹੀਂ ਤਾਂ ਫਿਰ ਜਿਹੜਾ ਤੇਰੇ ਕੋਲ ਹੈ ਉਹ ਵੀ ਗਵਾ ਬੈਠੋਗੇ। ਉਹ ਨਾ ਮੰਨੀ। ਉਹਨੇ ਨਾ ਛੇਤੀ ਨਾਲ ਕਹੀ ਫੜੀ ਤੇ ਆਪ ਟੱਪਾ ਮਾਰਨ ਲੱਗੀ। ਹੁਣ ਉਹਦਾ ਪੁੱਤ ਜਿਵੇਂ ਪਹਿਲਾਂ ਉਹ ਜਦੋਂ ਟੱਪਾ ਮਾਰਦੇ ਸੀ, ਛੇਤੀ ਨਾਲ ਹੀਰੇ ਚੁੱਕ ਲੈਂਦਾ ਸੀ, ਛੇਤੀ ਨਾਲ ਸੋਨਾ ਚੁੱਕ ਲੈਂਦਾ ਸੀ। ਜਿਵੇਂ ਉਹ ਟੱਪਾ ਮਾਰਨ ਲੱਗੀ, ਉਹ ਇੱਕੋ ਦਮ ਥੱਲੇ ਹੋਇਆ ਵੀ ਭੱਜ ਕੇ ਚੁੱਕ ਲਵਾਂਗਾ। ਕਹਿੰਦੇ ਉਹਦੀ ਗਰਦਨ ਉਹਦੇ ਧੜ ਨਾਲੋਂ ਅਲੱਗ ਹੋ ਗਈ। ਕਹਿੰਦੇ ਉੱਥੇ ਬੈਠ ਕੇ ਉੱਚੀ ਉੱਚੀ ਰੋਣ ਲੱਗ ਗਈ। ਜਦੋਂ ਰੋਵੇ ਕਲਪੇ, ਉਹਨੇ ਕਿਹਾ ਵੀ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਤੂੰ ਇਹ ਕੰਮ ਨਾ ਕਰ, ਵੀ ਇਹ ਕੰਮ ਤੋਂ ਬਾਜ ਹਟ ਜਾ, ਵੀ ਸੰਤ ਫਕੀਰ ਨੇ ਕਿਹਾ ਏ ਵੀ 4 ਹੀ ਟੱਪੇ ਮਾਰਨੇ ਨੇ ਤੇ ਉਹਦੇ 'ਚ ਆਪਾਂ ਨੂੰ ਇੰਨਾ ਕੁਝ ਮਿਲ ਗਿਆ ਸੀ ਵੀ ਜਿਸ ਦੇ ਨਾਲ ਆਪਣੀਆਂ ਆਉਣ ਵਾਲੀਆਂ 7 ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਨੇ, ਤੇ ਹੁਣ ਦੇਖ, ਹੁਣ ਬਚਿਆ ਹੀ ਕੁਛ ਨਹੀਂ, ਤੇ ਹੁਣ ਤੂੰ ਕੀ ਕਰੇਂਗੀ? ਕਹਿੰਦੇ ਉੱਥੇ ਬੈਠ ਕੇ ਰੋਣ ਕੁਰਲਾਉਣ ਲੱਗ ਗਈ। ਕਹਿੰਦੇ ਵੀ ਜਿਹਨੇ ਤੈਨੂੰ ਇਹ ਸਾਰਾ ਕੁਝ ਦੱਸਿਆ ਨਾ, ਤੂੰ ਉਹਦੇ ਕੋਲ ਲੈ ਚੱਲ। ਕਹਿੰਦੇ ਹੁਣ ਭੱਜਦੇ ਭੱਜਦੇ ਉਹ ਸੰਤ ਫਕੀਰ ਜੀ ਦੇ ਕੋਲ ਗਏ। ਜਾ ਕੇ ਸੰਤ ਫਕੀਰ ਜੀ ਨੂੰ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਜੀ ਕਹਿੰਦੇ ਵੀ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਨਾ ਕਰੋ, ਪਰ ਤੁਸੀਂ ਬਾਜ ਨਹੀਂ ਆਏ। ਹੁਣ ਉਹ ਰੋਵੇ ਕੁਰਲਾਵੇ। ਹੁਣ ਸੰਤ ਫਕੀਰ ਤੇ ਦਇਆ ਦਾ ਘਰ ਹੁੰਦੇ ਨੇ। ਉਹਨਾਂ ਕਿਹਾ ਵੀ ਪੁੱਤਰ ਤੇ ਤੇਰਾ ਠੀਕ ਹੋ ਜਾਏਗਾ, ਪਰ ਇਹਦੇ ਬਦਲੇ ਤੈਨੂੰ ਇੱਕ ਕੰਮ ਕਰਨਾ ਪਵੇਗਾ। ਉਹ ਕਹਿੰਦੇ ਕੀ? ਆਪਣੇ ਘਰੋਂ ਇੱਕ ਚੀਜ਼ ਬਾਹਰ ਕੱਢ ਕੇ ਸੱਟ ਦੇ। ਕਹਿੰਦੇ ਜੇ ਜਿੰਨੀਆਂ ਚੀਜ਼ਾਂ ਕਹੋਗੇ ਓਨੀਆਂ ਹੀ ਸੱਟ ਦਾਂਗੇ। ਉਹ ਕਹਿੰਦੇ ਸਿਰਫ ਤੇ ਸਿਰਫ ਆਪਣੇ ਘਰੋਂ ਇੱਕੋ ਚੀਜ਼ ਸੱਟ ਦੇ। ਕਹਿੰਦੀ ਦੱਸੋ। ਕਹਿੰਦੇ ਤੂੰ ਨਾ ਆਪਣੇ ਘਰੋਂ ਲਾਲਚ ਕੱਢ ਕੇ ਬਾਹਰ ਸੱਟ ਦੇ। ਜੇ ਤੂੰ ਲਾਲਚ ਕੱਢ ਕੇ ਆਪਣੇ ਘਰੋਂ ਬਾਹਰ ਸੁੱਟਤਾ ਤੇ ਹਮੇਸ਼ਾ ਸੁਖੀ ਰਵੇਂਗੀ ਤੇ ਤੇਰਾ ਪੁੱਤਰ ਜਿਉਂਦਾ ਹੋ ਜਾਏਗਾ। ਕਹਿੰਦੇ ਠੀਕ ਹੈ, ਮੈਂ ਐਵੇਂ ਹੀ ਕਰਾਂਗੀ। ਹੁਣ ਉਹਦੇ ਘਰ ਵਾਲੇ ਨੂੰ ਕਹਿੰਦਾ ਵੀ ਤੈਨੂੰ ਵੀ ਇੱਕ ਚੀਜ਼ ਕਰਨੀ ਪੈਣੀ। ਉਹਨੇ ਕਿਹਾ ਜੀ ਮੈਂ ਸਭ ਕੁਝ ਕਰਾਂਗਾ। ਕਹਿੰਦੇ ਹੁਣ ਨਾ ਤੂੰ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਜਾ ਤੇ ਇੱਥੇ ਬੈਠ ਕੇ, ਤੇ ਹੁਣ ਜਿਸ ਥਾਂ 'ਤੇ ਮੈਂ ਬੈਠਾ ਇੱਥੇ ਹੁਣ ਤੂੰ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਮੈਂ ਅਗਾਂਹ ਜਾਣਾ ਚਾਹੁੰਦਾ। ਕਹਿੰਦੇ ਇੰਨਾ ਕਹਿ ਕੇ ਉਹਨਾਂ ਕਿਹਾ ਵੀ ਜਾ, ਤੇਰਾ ਪੁੱਤਰ ਜਿਉਂਦਾ ਹੋ ਗਿਆ। ਕਹਿੰਦੇ ਉਹ ਉੱਥੇ ਚਲੇ ਗਏ। ਜਿਵੇਂ ਦੇਖਿਆ ਤੇ ਪੁੱਤਰ ਜਾਂਦੇ ਨੂੰ ਜਿਉਂਦਾ ਹੋ ਚੁੱਕਿਆ ਸੀ। ਕਹਿੰਦੇ ਉਹਨੇ ਉਹਦੀ ਘਰ ਵਾਲੀ ਕਹਿੰਦੀ ਵੀ ਚੱਲੋ ਚੱਲੀਏ। ਉਹਨੇ ਕਿਹਾ ਨਹੀਂ, ਹੁਣ ਮੈਂ ਘਰ ਨਹੀਂ ਜਾਣਾ, ਮੈਂ ਇੱਥੋਂ ਹੀ ਵਾਪਸ ਜਾਵਾਂਗਾ। ਕਹਿੰਦੇ ਜਦੋਂ ਉਸ ਥਾਂ 'ਤੇ ਗਿਆ ਤਾਂ ਉਹ ਸੰਤ ਫਕੀਰ ਸਵਾਸ ਤਿਆਗ ਚੁੱਕੇ ਸੀ। ਉਹਨਾਂ ਦੇ ਰਹਿੰਦੇ ਸਵਾਸ ਉਹਦੇ ਪੁੱਤਰ ਨੂੰ ਦੇ ਚੁੱਕੇ ਸਨ।
ਕਹਿੰਦੇ ਹੁਣ ਉਹਨਾਂ ਦੀ ਅੰਤਿਮ ਜੋ ਵੀ ਸੰਸਕਾਰ ਸੀ ਉਹ ਕਰਕੇ ਉਸ ਥਾਂ 'ਤੇ ਹੁਣ ਆਪ ਪਰਮਾਤਮਾ ਦਾ ਨਾਮ ਜਪਣ ਲੱਗਾ। ਕਹਿੰਦੇ ਬੜੇ ਵਰ੍ਹੇ ਲੰਘ ਗਏ, ਉੱਥੇ ਬੈਠ ਕੇ ਨਾਮ ਜਪਦਾ ਰਿਹਾ। ਉਸ ਦੇਸ਼ ਦਾ ਕਹਿੰਦੇ ਜੋ ਰਾਜਾ ਸੀ, ਕਹਿੰਦੇ ਵੀ ਉਹਦੇ ਕੋਲ ਨਾ ਪੁੱਤਰ ਦੀ ਦਾਤ ਬੜੇ ਲੰਬੇ ਅਰਸੇ ਬਾਅਦ ਪ੍ਰਾਪਤ ਹੋਈ, ਉਹਦੀ ਕੋਈ ਔਲਾਦ ਨਹੀਂ ਸੀ ਹੈਗੀ। ਜਦੋਂ ਪੁੱਤਰ ਦੀ ਦਾਤ ਹੋਈ ਨਾ, ਤੇ ਉਹਨੇ ਬੜੇ ਵੱਡਾ ਜਸ਼ਨ ਮਨਾਇਆ ਤੇ ਕਹਿੰਦੇ ਵੀ ਜਿੰਨੇ ਸੰਤ ਫਕੀਰ ਸੀ ਨਾ, ਸਭ ਨੂੰ ਸੱਦ ਕੇ ਤੇ ਪ੍ਰਸ਼ਾਦਾ ਖਵਾਇਆ। ਕਹਿੰਦੇ ਵੀ ਕਿਸੇ ਨੇ ਫਿਰ ਰਾਜੇ ਨੂੰ ਕਿਹਾ ਵੀ ਰਾਜਾ, ਵੀ ਤੂੰ ਤੇ ਕਹਿੰਦੇ ਆ ਵੀ ਤੂੰ ਸਾਰੇ ਸੰਤ ਫਕੀਰਾਂ ਨੂੰ ਪੂਜ ਦਿੱਤਾ, ਵੀ ਉਹਨਾਂ ਨੂੰ ਪ੍ਰਸ਼ਾਦਾ ਖਵਾਇਆ, ਪਰ ਜੰਗਲ ਦੇ ਵਿੱਚ ਨਾ ਇੱਕ ਸੰਤ ਫਕੀਰ ਨੇ ਬੜੇ ਲੰਬੇ ਤੋਂ ਅਰਸੇ ਤੋਂ ਉੱਥੇ ਨਾਮ ਜਪਦੇ ਪਏ ਨੇ ਤੇ ਉਹਨਾਂ ਨੂੰ ਤੂੰ ਪ੍ਰਸ਼ਾਦਾ ਨਹੀਂ ਛਕਾਇਆ। ਕਹਿੰਦੇ ਰਾਜਾ ਆਪ ਚੱਲ ਕੇ ਥਾਲੀ 'ਚ ਪ੍ਰਸ਼ਾਦਾ ਪਾ ਤੇ ਉਹਨਾਂ ਦੇ ਕੋਲ ਆਇਆ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲੱਗਾ। ਉਹ ਕਹਿੰਦੇ ਰਾਜਨ, ਵੀ ਇਹ ਕਾਹਦੀ ਖੁਸ਼ੀ 'ਚ? ਉਹ ਕਹਿੰਦੇ ਮੇਰੇ ਕੋਲ ਨਾ ਪੁੱਤਰ ਦੀ ਦਾਤ ਪ੍ਰਾਪਤ ਹੋਈ ਏ। ਪਹਿਲਾਂ ਮੈਨੂੰ ਇਹ ਸੀ ਵੀ ਮੇਰਾ ਰਾਜ ਪਾਟ ਜਿਹੜਾ ਉਹ ਐਵੇਂ ਕੌਣ ਸਾਂਭੇਗਾ, ਹੁਣ ਪੁੱਤਰ ਹੋ ਗਿਆ, ਹੁਣ ਮੈਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ। ਉਹਨੇ ਕਿਹਾ ਅੱਛਾ। ਉਹ ਕਹਿੰਦਾ ਮਹਾਰਾਜ, ਮੇਰੇ ਨਾ ਮਨ 'ਚ ਇੱਕ ਸਵਾਲ ਏ ਵੀ ਮੈਂ ਜਿਹੜਾ ਰਾਜਾ ਬਣਿਆ ਵਾਂ, ਵੀ ਹੁਣ ਕੋਈ ਜਿਹੜਾ ਏ, ਵੇਖੋ ਤੁਸੀਂ ਸੰਤ ਫਕੀਰ ਹੋ, ਮੈਂ ਰਾਜਾ ਬਣਿਆ, ਮੇਰੇ ਨਾਲ ਹੋਰ ਵੀ ਕਈ ਜੰਮੇ ਹੋਣਗੇ, ਕਹਿੰਦੇ ਉਹ ਬੜੇ ਗਰੀਬ ਨੇ, ਪਰ ਐਸਾ ਕਿਉਂ ਵੀ ਮੈਨੂੰ ਹੀ ਰਾਜ ਪਾਟ ਕਿਉਂ ਮਿਲਿਆ? ਸੰਤ ਫਕੀਰ ਕਹਿੰਦੇ ਵੀ ਤੇਰਾ ਸਵਾਲ ਤਾਂ ਬੜਾ ਸੋਹਣਾ, ਪਰ ਇਹਦਾ ਜਵਾਬ ਨਾ ਤੂੰ ਇੱਥੋਂ ਸਿੱਧਾ ਹੁਣੇ ਚਲਾ ਜਾ, ਅੱਗੇ ਸੰਤ ਫਕੀਰ ਹੋਣਗੇ ਥੋੜ੍ਹੀ ਦੂਰ 'ਤੇ, ਕਹਿ ਲੈ ਮੇਰੇ ਵੀ ਗੁਰੂ ਨੇ, ਉਹ ਤੈਨੂੰ ਜਵਾਬ ਦੇ ਦੇਣਗੇ। ਜਦੋਂ ਉੱਥੇ ਜਾਂਦਾ ਨਾ, ਉੱਥੇ ਤਿੰਨ ਸੰਤ ਫਕੀਰ ਬੈਠੇ ਹੁੰਦੇ ਨੇ, ਦੋ ਤੇ ਰੋਟੀ ਖਾ ਰਹੇ ਹੁੰਦੇ ਨੇ, ਜਿਹੜਾ ਤੀਜਾ ਹੁੰਦਾ ਤੇ ਉਹ ਬੈਠਾ ਸਵਾਹ ਖਾਈ ਜਾਂਦੇ। ਉਹ ਜਾ ਕੇ ਨਮਸਕਾਰ ਕਰਦਾ, ਦੱਸਦਾ ਵੀ ਮੇਰਾ ਸਵਾਲ ਇਹ ਆ, ਮੈਨੂੰ ਇੱਕ ਸੰਤ ਫਕੀਰ ਜੀ ਨੇ ਭੇਜਿਆ, ਉਹਨਾਂ ਕਿਹਾ ਤੁਸੀਂ ਮੇਰੇ ਗੁਰੂ ਹੋ, ਤੇ ਵੀ ਉਹ ਕਹਿੰਦੇ ਸਨ ਵੀ ਤੁਸੀਂ ਦੱਸ ਦੋਗੇ ਵੀ ਮੈਨੂੰ ਰਾਜਪਾਟ ਕਿਸ ਕਰਕੇ ਮਿਲਿਆ। ਉਹ ਕਹਿੰਦੇ ਵੀ ਇਸ ਤੋਂ ਅੱਗੇ ਸਾਡਾ ਵੀ ਗੁਰੂ ਬੈਠਾ, ਤੂੰ ਉੱਥੇ ਜਾ, ਉਹ ਤੈਨੂੰ ਜਵਾਬ ਦੇਣਗੇ। ਅੱਗੇ ਜਾਂਦਾ, ਉੱਥੇ ਤਿੰਨ ਜਣੇ ਫੇਰ ਬੈਠੇ ਹੁੰਦੇ ਨੇ, ਦੋ ਜਣੇ ਤੇ ਦੁੱਧ ਛਕ ਰਹੇ ਹੁੰਦੇ ਨੇ ਤੇ ਇੱਕ ਜਣਾ ਉੱਥੋਂ ਕੋਲੇ ਕੱਢ ਕੱਢ ਕੇ ਤੇ ਖਾ ਰਿਹਾ ਹੁੰਦਾ। ਉਹਨਾਂ ਨੂੰ ਕਹਿੰਦਾ ਵੀ ਪਿੱਛੇ ਸੀ ਤੇ ਕੋਈ ਸਵਾਹ ਖਾਂਦਾ, ਇੱਥੇ ਅੰਗਿਆਰੇ ਖਾਂਦਾ, ਫਿਰ ਵੀ ਆਪਣਾ ਮਨ ਡਾਢਾ ਕਰਕੇ ਸਵਾਲ ਦੱਸਦਾ। ਅੱਗੋਂ ਕਹਿੰਦੇ ਵੀ ਇਸ ਤੋਂ ਅੱਗੇ ਨਾ ਇੱਕ ਸੰਤ ਫਕੀਰ ਨੇ, ਉਹ ਸਾਡੇ ਸਾਰਿਆਂ ਦੇ ਗੁਰੂ ਨੇ ਤੇ ਉਹੀ ਤੈਨੂੰ ਸਵਾਲ ਦਾ ਜਵਾਬ ਦੇਣਗੇ। ਪਹਿਲਾਂ ਤੇ ਮਨ 'ਚ ਕਹਿੰਦਾ ਵੀ ਅੱਗੇ ਅੱਗੇ ਭੇਜੀ ਜਾਂਦੇ ਨੇ, ਚੱਲ ਮਣਾ ਘਰ ਚੱਲਦੇ ਹਾਂ। ਫਿਰ ਕਹਿੰਦੇ ਇੱਥੋਂ ਤੱਕ ਆ ਗਿਆ ਤੇ ਚੱਲ ਚੱਲਦਾ ਹੀ ਆ।
ਅੱਗੇ ਜਾਂਦਾ। ਹੁਣ ਆਪਣਾ ਸਵਾਲ ਭੁੱਲ ਚੁੱਕਿਆ ਸੀ। ਹੁਣ ਮਨ 'ਚ ਖਿਆਲ ਸੀ ਵੀ ਕੋਈ ਸਵਾਹ ਖਾਂਦਾ ਪਿਆ, ਬਾਕੀ ਕੋਲ ਬੈਠੇ ਜਿਹੜੇ ਰੋਟੀ ਖਾਂਦੇ ਪਏ ਨੇ। ਅੱਗੇ ਆਇਆ, ਕੋਈ ਕੋਲੇ ਖਾਣ ਦਿਆ, ਉਹ ਆਪ ਦੁੱਧ ਛਕਦੇ ਪਏ ਨੇ, ਇਹ ਸਾਰਾ ਕੁਝ ਕੀ ਹੈ? ਆ ਕੇ ਉਹਨਾਂ ਨੂੰ ਪ੍ਰਣਾਮ ਕੀਤਾ। ਸੰਤ ਜੀ ਕਹਿੰਦੇ ਵੀ ਹਾਂ ਦੱਸੋ। ਕਹਿੰਦਾ ਜੀ ਇਸ ਤੋਂ ਪਿੱਛੇ ਜਦੋਂ ਆਉਣ ਡਿਆ ਸੀ ਨਾ, ਤਿੰਨ ਜਣੇ ਬੈਠੇ ਸਨ ਤੇ ਕਹਿੰਦੇ ਵੀ ਉਹ ਇੱਕ ਜਣਾ ਵਿੱਚੋਂ ਸਵਾਹ ਖਾਣ ਡਿਆ ਸੀ, ਦੋ ਪ੍ਰਸ਼ਾਦੇ। ਅੱਗੇ ਆਇਆ, ਇੱਕ ਜਣੇ ਕੋਲਾ ਤੇ ਦੋ ਜਣੇ ਦੁੱਧ, ਇਹ ਕਿਉਂ? ਸੰਤ ਫਕੀਰ ਕਹਿੰਦੇ ਸਭ ਆਪਣੀ ਕਰਨੀ ਕਰਕੇ ਭੋਗਦੇ ਪਏ ਨੇ, ਜਿਵੇਂ ਦਾ ਕੰਮ ਕੀਤਾ ਉਵੇਂ ਦਾ ਫਲ ਮਿਲਿਆ। ਹੁਣ ਤੂੰ ਹੀ ਦੇਖ ਲੈ, ਤੂੰ ਪਿੱਛੇ ਚੰਗੇ ਕਰਮ ਕੀਤੇ ਸਨ ਤੇ ਹੁਣ ਤੂੰ ਰਾਜਾ ਬਣ ਗਿਆ। ਕਹਿੰਦਾ ਹਾਂ, ਇਹੀ ਤਾਂ ਮੇਰਾ ਸਵਾਲ ਸੀ ਵੀ ਮੈਂ ਰਾਜਾ ਕਿਵੇਂ ਬਣਿਆ। ਉਹ ਕਹਿੰਦੇ ਵੀ ਦੇਖ, ਜਦੋਂ ਪਿਛਲਾ ਜਾਮਾ ਸੀ ਨਾ, ਉਹ ਜਿੰਨੇ ਪਿੱਛੇ ਜਣੇ ਬੈਠੇ ਸਨ, ਤਿੰਨ ਉਹ, ਫਿਰ ਤੂੰ ਅੱਗੇ ਆਇਆ ਤਿੰਨ ਤੇ ਇੱਕ ਮੈਂ। ਕਹਿੰਦੇ ਵੀ ਆਪਾਂ ਨਾ ਵੀ ਤੂੰ ਵੀ ਨਾਲ ਸੀ। ਕਹਿੰਦੇ ਵੀ ਆਪਾਂ 8 ਜਣੇ ਇੱਕ ਥਾਂ ਦੇ ਉੱਤੇ ਬੈਠੇ ਹੋਏ ਸੀ। ਕਹਿੰਦੇ ਆਪਾਂ ਜਦੋਂ ਵੀ ਇੱਕ ਨਗਰ ਦੇ ਵਿੱਚ ਰਿਹਾ ਕਰਦੇ ਸੀ, ਉਸ ਨਗਰ 'ਚ ਕਹਿੰਦੇ ਵੀ ਜਮਾਂ ਕਾਲ ਵਰਗੇ ਹਾਲਾਤ ਹੋ ਗਏ। ਕਹਿੰਦੇ ਆਪਾਂ ਸਾਰੇ ਜਣੇ ਉਸ ਨਗਰ ਤੋਂ ਉੱਠ ਕੇ ਤੇ ਆਪਾਂ ਨਾ ਕੰਮ ਦੀ ਭਾਲ ਵਿੱਚ ਚੱਲੇ। ਕਹਿੰਦੇ ਕੰਮ ਕਿੱਥੋਂ ਮਿਲਣਾ ਸੀ, ਹਰ ਪਾਸੇ ਉਵੇਂ ਦੇ ਹਾਲਾਤ ਹੋਏ ਪਏ ਸਨ। ਕਹਿੰਦੇ ਤੁਰਦੇ ਤੁਰਦੇ ਆਪਾਂ ਵਾਹਵਾ ਅਗਾਂਹ ਆ ਗਏ। ਕਹਿੰਦੇ ਤੇ ਉੱਥੇ ਨਾ ਇੱਕ ਘਰ ਬਣਦਾ ਪਿਆ ਸੀ, ਉਹਨਾਂ ਦੇ ਕੋਲੋਂ ਆਪਾਂ ਪ੍ਰਸ਼ਾਦਾ ਮੰਗਿਆ। ਉਹਨਾਂ ਕਿਹਾ ਵੀ ਤੁਹਾਨੂੰ ਪ੍ਰਸ਼ਾਦਾ ਤੇ ਮੈਂ ਦੇ ਦਾਂਗਾ, ਤੁਸੀਂ ਮੇਰੇ ਨਾਲ ਕੰਮ ਕਰਾ ਦਿਓ, ਮੈਂ ਤੁਹਾਨੂੰ ਪ੍ਰਸ਼ਾਦਾ ਦੇ ਦਾਂਗਾ, ਪਰ ਯਾਦ ਰੱਖਿਓ ਵੀ ਤੁਸੀਂ ਇੰਨੇ ਜਣੇ ਹੋ, ਮੈਂ ਦੋ ਦੋ ਪ੍ਰਸ਼ਾਦੇ ਹੀ ਦੇਵਾਂਗਾ। ਆਪਾਂ ਸਾਰਿਆਂ ਨੇ ਹਾਮੀ ਭਰ ਦਿੱਤੀ। ਕਹਿੰਦੇ ਆਪਾਂ ਸਾਰਿਆਂ ਨੇ ਦੁਪਹਿਰ ਤੱਕ ਕੰਮ ਕਰਾਇਆ। ਦੁਪਹਿਰ ਬਾਅਦ ਉਹ ਸਾਰਿਆਂ ਲਈ ਦੋ ਦੋ ਪ੍ਰਸ਼ਾਦੇ ਲੈ ਕੇ ਤੇ ਆ ਗਿਆ। ਕਹਿੰਦੇ ਇੰਨੇ ਨੂੰ ਇੱਕ ਨਾ ਕੁੱਤੀ ਸੂਈ ਪਈ ਸੀ। ਕਹਿੰਦੇ ਉਹ ਨਾ ਆਪਣੇ ਜਵਾਕਾਂ ਦੇ ਨਾਲ ਰੋਂਦੀ ਕੁਰਲਾਉਂਦੀ ਉਸ ਪਾਸੇ ਨੂੰ ਆ ਵੜੀ। ਕਹਿੰਦੇ ਉਹਨੇ ਨਾ ਆਪਾਂ ਨੂੰ ਨਾਲ ਦੁੱਧ ਦਾ ਘੁੱਟ ਤੇ ਨਾਲ ਰੋਟੀਆਂ ਦਿੱਤੀਆਂ ਸਨ। ਕਹਿੰਦੇ ਵੀ ਉਹ ਕੁੱਤੀ ਆ ਕੇ ਤੇ ਆਪਣੇ ਪੈਰ ਸੁੰਘਣ ਲੱਗੀ। ਕਹਿੰਦੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਤੁਸੀਂ ਕਿਹਾ ਵੀ ਆਪਾਂ ਤੇ ਹੋਰ ਵੀ ਅੱਗੇ ਜਾ ਕੇ ਖਾ ਲਾਂਗੇ, ਪਰ ਇਹਨੂੰ ਤੁਸੀਂ ਆਹ ਦੋ ਪ੍ਰਸ਼ਾਦੇ ਤੇ ਦੁੱਧ ਪਾ ਦਿਓ। ਕਹਿੰਦੇ ਮੈਂ ਤੂੰ ਕੀ ਕੀਤਾ ਵੀ ਉਹ ਦੋ ਪ੍ਰਸ਼ਾਦੇ ਤੇ ਦੁੱਧ ਉਹਨੂੰ ਪਾ ਦਿੱਤਾ। ਕਹਿੰਦੇ ਮੈਂ ਵੀ ਥੋੜ੍ਹਾ ਜਿਹਾ ਦੁੱਧ ਤੇ ਥੋੜ੍ਹੀ ਰੋਟੀ ਉਹਨੂੰ ਪਾ ਦਿੱਤੀ। ਤੇਰੇ ਦੋ ਭਰਾਵਾਂ ਨੇ ਇੱਕ ਇੱਕ ਰੋਟੀ ਤੇ ਜਿਹੜਾ ਸੀ ਦੁੱਧ ਉਹ ਆਪ ਪੀ ਗਏ। ਕਹਿੰਦੇ ਜਿਹੜੇ ਰੋਟੀ ਖਾਂਦੇ ਸੀ ਨਾ, ਉਹਨਾਂ ਵੀ ਅੱਧਾ ਅੱਧਾ ਹਿੱਸਾ ਦੇ ਦਿੱਤਾ। ਪਰ ਤੇਰੇ ਇੱਕ ਭਰਾ ਨੇ ਕਿਹਾ ਜੇ ਆਪਾਂ ਇਹਨੂੰ ਸਾਰਾ ਕੁਝ ਦੇ ਦਾਂਗੇ ਤੇ ਆਪਾਂ ਕੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਖਾਣੀ ਹੈ।
ਕਹਿੰਦੇ ਅਗਲੇ ਨੇ ਕਿਹਾ ਜੇ ਇਹਨੂੰ ਦੇ ਦਾਂਗੇ ਤੇ ਆਪ ਕੀ ਕੋਲੇ ਖਾਣੇ ਨੇ। ਕਹਿੰਦੇ ਜਿਹਨੇ ਜੋ ਦਾਨ ਦਿੱਤਾ ਉਹਨੂੰ ਉਹ ਮਿਲਿਆ। ਤੂੰ ਦੁੱਧ ਵੀ ਦੇਤਾ ਤੇ ਤੂੰ ਨਾਲੇ ਉਹਨੂੰ ਜਿਹੜੇ ਪ੍ਰਸ਼ਾਦੇ ਸਨ ਉਹ ਵੀ ਦੇ ਦਿੱਤੇ। ਇਸ ਕਰਕੇ ਉਹ ਜਿਹੜੀ ਕੁੱਤੀ ਸੀ, ਕਹਿੰਦੇ ਉਹਨੇ ਅਸੀਸ ਦਿੱਤੀ ਕਿ ਜਿਹਨੇ ਮੇਰਾ ਢਿੱਡ ਭਰਿਆ ਨਾ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਭੰਡਾਰ ਐਸੇ ਭਰੇ ਰਹਿਣ ਕਿ ਉਹ ਹਮੇਸ਼ਾ ਐਵੇਂ ਹੀ ਵੰਡਦਾ ਰਹੇ। ਕਹਿੰਦੇ ਉਹਦੀ ਅਸੀਸ ਕਰਕੇ ਤੈਨੂੰ ਇਹ ਰਾਜ ਪਾਟ ਮਿਲਿਆ। ਕਹਿੰਦੇ ਰਾਜੇ ਨੇ ਜਦੋਂ ਇਹ ਸੁਣਿਆ, ਰਾਜਾ ਬੜਾ ਪ੍ਰਸੰਨ ਹੋਇਆ। ਹੁਣ ਆ ਕੇ ਉਹਨੇ ਆਪਣੇ ਆਪ ਨਾਲ ਵਾਅਦਾ ਕਰ ਲਿਆ ਵੀ ਉਹਦੇ ਨਗਰ 'ਚ ਨਾ ਕੋਈ ਚਿੜੀ, ਜਨੌਰ, ਕੁੱਤਾ, ਬਿੱਲਾ, ਕੋਈ ਮਨੁੱਖ ਕਦੀ ਕੋਈ ਭੁੱਖਾ ਨਹੀਂ ਸੋਏਗਾ। ਉਹ ਸਭ ਦੇ ਢਿੱਡ ਭਰ ਕੇ ਫਿਰ ਆਪ ਖਾਇਆ ਕਰੇਗਾ। ਕਹਿੰਦੇ ਇਸ ਤਰ੍ਹਾਂ ਹੁਣ ਉਹਦੇ ਪੂਰੇ ਨਗਰ ਦੇ ਵਿੱਚ ਅੰਨ ਦਾ ਦਾਨ ਹੋਣ ਲੱਗਾ ਤੇ ਰਾਜਾ ਨੇ ਹੁਣ ਸਭ ਨੂੰ ਇਹ ਵੀ ਕਹਿਣ ਲੱਗਾ ਵੀ ਆਪਣੇ ਘਰੋਂ ਜਦੋਂ ਦਿਨ ਤਿਉਹਾਰ ਹੋਵੇ, ਆਪਾਂ ਸਫਾਈ ਕਰਕੇ ਅਣਚਾਹੀਆਂ ਚੀਜ਼ਾਂ ਆਪਣੇ ਘਰੋਂ ਬਾਹਰ ਕੱਢਦੇ ਹਾਂ ਨਾ, ਤਾਂ ਉਦੋਂ ਇਹ ਇੱਕ ਚੀਜ਼ ਵੀ ਜ਼ਰੂਰ ਬਾਹਰ ਕੱਢਿਆ ਕਰੋ, ਉਹ ਹੈ ਲਾਲਚ। ਤੇ ਉਸ ਦਿਨ ਆਪਣੇ ਘਰ ਵਾੜਿਆ ਕਰੋ ਸਬਰ ਤੇ ਸੰਤੋਖ ਨੂੰ। ਲਾਲਚ ਨੂੰ ਉਸ ਦਿਨ ਆਪਣੇ ਘਰੋਂ ਧੱਕੇ ਦੇ ਕੇ ਬਾਹਰ ਕੱਢਿਆ ਕਰੋ, ਸਬਰ ਤੇ ਸੰਤੋਖ ਨੂੰ ਆਪਣੇ ਘਰ ਵਾੜਿਆ ਕਰੋ। ਕਹਿੰਦੇ ਇਸ ਤਰ੍ਹਾਂ ਹੁਣ ਪੂਰੇ ਨਗਰ ਵਿੱਚ ਅਮਨ, ਸ਼ਾਂਤੀ ਤੇ ਸੁੱਖ ਦਾ ਵਾਸਾ ਸੀ। ਜਿੱਥੇ ਦਾਨ ਪੁੰਨ ਹੁੰਦਾ, ਉਹ ਘਰ ਅੰਨ ਤੇ ਧਨ ਦੇ ਢੇਰ ਲੱਗ ਜਾਂਦੇ ਨੇ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਸੀਂ ਕੀ ਸਿੱਖਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੀ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਜਿਹਦਾ ਭਲਾ ਚਾਹੁੰਦੇ ਹੋਇਓ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ।